ਮੈਂ ਜੀ ਨਰਿੰਦਰ ਸਿੰਘ ਸੰਧੂ, ਮੇਰਾ ਪਿੰਡ ਬਾਹੀਆਂ। ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ। ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ 10 ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਆ, ਜਿਹੜੇ ਭਾਈਵਾਲ ਨੇ। ਮੈਂ ਪ੍ਰਸ਼ਾਸਨ ਕੋਲ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆਂ ਕਈ ਤਹਿਸੀਲਦਾਰ ਵੀ ਬਦਲ ਗਏ, ਐਸਡੀਐਮ ਵੀ ਬਦਲ ਗਏ, ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁੱਕਾ। ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋਂ ਜ਼ਮੀਨ, ਇੱਦਾਂ ਦੀ ਮੈਨੂੰ ਪਿੰਡ ਦੇ ਲਾਗੋਂ ਜ਼ਮੀਨ ਲੈ ਕੇ ਦਿੱਤੀ ਜਾਵੇ। ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ? ਹੁਣ ਅੱਜ ਦੀ ਤਰੀਕ 'ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ, ਫੋਰਸ ਲੈ ਕੇ ਆਇਆ, ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ। ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਆਫੀਸਰ ਹੋਏਗਾ, ਉਹ ਜ਼ਿੰਮੇਵਾਰ ਹੋਏਗਾ।
ਗੱਜਣ ਸਿੰਘ ਜੀ, ਪਿੰਡ ਇਹੋ ਬਾਹੀਆਂ ਜੀ। ਮੰਗ ਕਹਿੰਦੇ ਆ ਵੀ ਪਹਿਲੀ ਵਾਰੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ, 5 ਸਾਲ ਹੋ ਗਿਆ, 7 ਸਾਲ ਹੋ ਗਏ ਆ, 5 ਸਾਲਾਂ ਤੋਂ ਫਸਲ ਨਹੀਂ ਬੀਜੋਣ ਡਈ ਆ, ਨਾਲ ਹੀ ਸਾਰੇ ਭੈਣ ਭਰਾ ਖਲੋਤੇ ਆ। ਧੱਕੇਸ਼ਾਹੀ ਇੰਨੀ ਨਹੀਂ ਥੋੜ੍ਹੀ ਨਹੀਂ, ਕਹਿੰਦੇ ਮਾਰਨਾ ਵੀ ਆ, ਸਰਕਾਰ ਕਹਿੰਦੇ ਕੁੱਟਣਾ ਵੀ ਤਾਂ ਰੋਣ ਵੀ ਨਹੀਂ ਦੇਣਾ ਇਹਨਾਂ ਨੇ।
ਕੀ ਮੰਗ?
ਕਿਸੇ ਨੇ ਬੱਚਾ ਠਾਲਣਾ ਬੋਹਿਓਂ, ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਕਿਸੇ ਨੇ ਕੁਝ ਕਰਨਾ, ਕੋਈ 20 ਕੰਮ ਰੁਕੇ ਆ। ਹਾਂਜੀ, ਮੰਗ ਇਹ ਆ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ।
ਕਿੰਨੇ ਕਿੱਲੇ?
ਪਹਿਲੀ ਪੇਮੈਂਟ ਨਹੀਂ ਮਿਲੀ 5 ਸਾਲਾਂ 'ਚ, ਪਹਿਲੀ ਪੇਮੈਂਟ ਵੀ। ਫੈਕ 4.5 ਢੇਰੀ ਤਾਂ ਬਹੁਤ ਤਗੜੀ ਨੇ, 10-12 ਕਿੱਲੇ ਆ ਸਾਂਝਾ ਖਾਤੇ ਆਪਣੇ। ਭਈ ਅਸੀਂ ਮਰਨ ਨੂੰ ਤਿਆਰ ਵਾਂ, ਆਪਣੇ ਗਾੜੀ ਗੱਪ ਪਵਾਂਗੇ, ਕਿਉਂ ਸਾਨੂੰ ਕੋਈ ਹੈ ਹੀ ਨਹੀਂ, ਕੋਈ ਫਾਇਦਾ ਹੀ ਕੋਈ ਨਹੀਂ ਹੋਣ ਡਿਆ ਤੇ ਪੈਲੀ ਆ ਥੋੜ੍ਹੀ ਧੱਕੇ ਨਾਲ ਸਾਂਭ ਲੈ ਤੇ ਪੈਸੇ ਕੋਈ ਦੇਣ। ਇਹ ਕਿੱਥੇ ਲਿਖਿਆ ਜੀ? ਕੋਈ ਇਨਸਾਨੀਅਤ ਥੋੜ੍ਹੀ ਆ ਇਹ।
ਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੁਸੀਂ?
ਉੱਚ ਅਧਿਕਾਰੀਆਂ ਨਾਲ ਕਈ ਵਾਰਾਂ ਗਏ ਆ, ਗਾਂਵ ਗਲਾਲ ਆਪਣੇ ਕੋਈ ਨਹੀਂ ਹੋ ਜਾਊਗਾ, ਰੁਕੇ ਆ ਪੈਸੇ ਫਲਾਣ ਟੀ ਜੇ ਉਹ ਅੱਗੇ ਦਿਹਾੜੀ ਭੰਨ ਕੇ ਆਈ ਦਾ ਖਰਚਾ ਕਰਕੇ ਆਪਣੇ ਬੋਲਣ ਤੇ ਪੈਟਰੋਲ ਪੰਪ ਪਾ ਕੇ ਤੇਲ 'ਚ ਆਪਣੇ ਤੇ 100-200 ਰੋਜ਼ ਦਾ ਖਰਚਾ ਹੋ ਜਾਂਦਾ।
ਤੇ ਮੌਕੇ ਤੇ ਕੋਈ ਅਧਿਕਾਰੀ ਆਇਆ ਜਿਹੜਾ?
ਨਹੀਂ ਜੀ, ਕੋਈ ਨਹੀਂ ਆਉਂਦਾ ਮੌਕੇ ਤੇ, ਸਭ ਟਾਈਮ ਪਾਸ ਕਰਨ ਡਏ ਆਪਣੇ ਬੋਲਦਾ, ਮੈਂ ਦਵਾਈ ਦਿੰਦਾ ਵਾਂ ਬੋਲਦਾ, ਕੋਈ ਸਭ ਟਾਈਮ ਪਾਸ ਕਰਨ, ਗਲੋਂ ਗਲਾਵਾਂ ਗੋਂਗਲਾਂ ਤੋਂ ਮਿੱਟੀ ਝਾੜੀ ਜਾਣ ਡਏ ਆ।
ਇੱਦਾਂ ਹੀ ਕਰਦੇ ਆ।
ਗੋਂਗਲਾਂ ਤੋਂ ਮਿੱਟੀ ਝਾੜਨ ਡਏ ਆ, ਜਦੋਂ ਹੁੰਦੇ ਸੀ ਅਫਸਰ ਹੁੰਦੇ ਸੀਗੇ।
ਪਿਆਰ ਨਾਲ ਗਲ 'ਚ ਲੈ ਕੇ ਤੇ ਰੱਸਾ ਪਾ ਲੈਂਦੇ ਆ ਤੇ ਮੁੜ ਕੇ ਮਾਰ ਕੇ ਤੇ ਤੁਰ ਜਾਂਦੇ ਆ।
5 ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾਂ ਹੀ ਪਈ ਸੀ ਆ, ਪੈਸਾ ਨਹੀਂ ਦੇਣ ਡਏ, ਉਹਦੀ ਫਸਲ ਨਹੀਂ ਹੋਣ ਡਈ, ਉਹ ਫਾਹ ਨਾ ਲਊਗਾ, ਮਰੂਗਾ ਨਾ ਤਾਂ ਹੋਰ ਉਹ ਕੀ ਕਰੂਗਾ? ਕਾਹਦੀਆਂ ਨੀਤੀਆਂ? ਹਾਂ, ਜੋ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ।
ਇਹ ਕਿਹੜੀ ਨੀਤੀ ਆ ਵੀ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਦੇ ਕੋਈ ਦੂਸਰਾ ਲੈ ਜਾਏ, ਇਹ ਕਿਹੜੀ ਨੀਤੀ ਹੈ ਸਰਕਾਰ?
ਇਹ ਕਿਹੜੀ ਸਰਕਾਰ ਦੀ ਨੀਤੀ ਆ?
ਸਰਕਾਰ ਬਿਠਾ ਕੇ ਕਰੇ।
ਮੌਕੇ ਤੇ ਅਫਸਰ ਆਉਣ, ਉਹ ਵੇਖਣ ਵੀ ਠੀਕ ਆ, ਜੱਟ ਨੂੰ ਮਾਰ ਪੈਣ ਡਈ, ਉਹ 5 ਸਾਲ ਤੋਂ ਜਿਹਦੀਆਂ ਜ਼ਮੀਨਾਂ ਖੁੱਲ੍ਹੀ ਉਤਰਾਂ ਪਈਆਂ, ਨਾ ਉਹਨਾਂ ਨੂੰ ਫਾਇਦਾ ਹੋਣ ਡਿਆ, ਨਾ ਸਾਨੂੰ ਫਾਇਦਾ ਹੋਣ ਡਿਆ। ਪੈਸੇ ਸਾਨੂੰ ਨਹੀਂ ਤੁਸੀਂ ਦੇਣ ਡਏ, ਧੱਕੇ ਨਾਲ ਕਬਜ਼ੇ ਕਰਨ ਡਏ। ਮੇਰੀ ਕਣਕ 3 ਕਿੱਲੇ ਵਾਹ ਗਏ ਸੀਗੇ, ਮੈਂ ਭਲਮਾਨਸੀ ਨਾਲ ਵਾਹਤੀ ਵੀ ਚੱਲ ਵਾਹ ਲਓ ਯਾਰ ਮੁਲਾਜ਼ਮ ਬੰਦੇ, ਮੈਂ ਵੀ ਮੁਲਾਜ਼ਮ ਰਿਹਾ, ਪੁਲਿਸ ਚੋਂ ਏਐਸਆਈ ਰਿਟਾਇਰ ਹੋਇਆ। ਜੇ ਮੈਂ ਜੱਟ ਵੱਟ ਤੇ ਚੜ੍ਹਿਆ ਨਹੀਂ ਮਾਣ ਹੁੰਦਾ। ਮੈਂ ਕਿਹਾ ਜਾਓ ਯਾਰ ਵਾਹ ਲਓ, ਕੀ ਤੁਹਾਨੂੰ ਹੁਣ ਮੈਂ ਕਹਾਂ, ਮੈਂ ਖਾਦ ਦੇ ਪੈਸੇ ਦਓਗੇ ਕਣਕ ਦੇ ਬੀਜ ਦੇ 3 ਕਿੱਲੇ?
ਨਹੀਂ ਜੀ, ਮੈਂ ਨਹੀਂ ਜੀ, ਕਿਉਂ ਕੀ ਇਹਨਾਂ ਪਰਵੇਜ਼ ਹੀ ਕੀ ਨਾ ਮੁੰਡੇ ਦਾ ਪਰਵੇਜ਼ ਹੀ ਆ, ਪਰਨੀਤ ਹੀ ਆ। ਹਾਂ, ਮੈਂ ਹੁਣ ਗੱਲ ਨਹੀਂ ਆਉਂਦੀ, ਮੈਂ ਸੁਣਾ ਤੂੰ ਕਹਿੰਦਾ ਆਓ ਜੀ ਆਪਣੇ Gurdaspur ਤੁਹਾਨੂੰ ਪੈਸੇ ਦਵਾਉਂਦੇ ਆ ਜੀ, ਆਓ ਜੀ ਸ਼ਹਿਰ ਤੁਹਾਨੂੰ ਪੈਸੇ ਦਵਾਉਂਦੇ ਆ। ਮੈਂ ਦਵਾਉਂਦੇ ਨਹੀਂ, ਝੂਠੇ ਆਪਣੇ ਬੋਲਦੇ ਨੇ ਝੂਠੇ ਬਿਲਕੁਲ। ਆਪ ਸਾਰੇ ਦੱਸਣਗੇ, ਗਵਾਹੀ ਭਰਨਗੇ ਵਾਕਿਆ 3 ਕਿੱਲੇ ਯਾਰ ਕੋਈ ਕਣਕ ਵਹਾਉਂਦਾ ਵਾ? ਨਹੀਂ ਤਾਂ ਮੈਂ ਕੇਸ ਪਾਇਆ ਹੁੰਦਾ ਵੀ ਅੱਜ ਮੈਨੂੰ ਆਪਣੇ 25-25 ਕੁਇੰਟਲ ਕਣਕ ਨਿਕਲੀ, 3 ਕਿੱਲਿਆਂ ਚੋਂ ਕਿੰਨੀ ਨਿਕਲਣੀ ਸੀ? ਲੱਖ ਰੁਪਈਏ ਦੀ, 1.25 ਲੱਖ ਦੀ ਕਣਕ ਨਹੀਂ ਨਿਕਲਣੀ ਮਾਮੂਲੀ ਵੀ।
ਅੱਜ ਅਸੀਂ ਇੱਥੇ ਪਿੰਡ ਬਾਹੀਆਂ ਆਏ ਆ, ਆਪਣੇ ਜਿਹੜਾ ਕਟੜਾ ਹਾਈਵੇ ਬਣ ਰਿਹਾ ਉਹਦੇ ਰਿਗਾਰਡਿੰਗ ਡਿਊਟੀ ਲੱਗੀ ਆ। ਸਾਡਾ ਤਾਂ ਲਾ ਐਂਡ ਆਰਡਰ ਦੇ ਨਾਲ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਲੋਕਾਂ ਨੂੰ ਇਸ ਬਾਰੇ ਅਪੀਲ ਕੀਤੀ ਆ ਵੀ ਅਮਨ ਸ਼ਾਂਤੀ ਦੇ ਨਾਲ ਰਹਿਣ ਤੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ। ਬਾਕੀ ਇਹਨਾਂ ਦਾ ਪਿੰਡ ਵਾਲਿਆਂ ਦਾ ਕੋਈ ਆਪਣਾ ਹੀ ਆ ਜ਼ਮੀਨ ਨੂੰ ਲੈ ਕੇ ਪਰਿਵਾਰਕ।
ਤੇ ਸਰ, ਕੀ ਡਿਸਪਿਊਟ ਸੀਗਾ ਇਹਨਾਂ ਦਾ ਆਪਸੀ ਦਾ ਜੀ?
ਇਹਦੇ ਬਾਰੇ ਮੈਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਗੀ। ਸਾਡੀ ਤਾਂ ਲਾ ਐਂਡ ਆਰਡਰ ਨੂੰ ਲੈ ਕੇ ਫੋਰਸ ਲੱਗੀ ਆ ਵੀ ਜਿਹੜਾ ਵਾ ਕੋਈ ਨਿਊਸੈਂਸ ਨਾ ਕ੍ਰੀਏਟ ਹੋਵੇ।